ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਪਿਆਰੀ Collection ਲੈ ਕੇ ਆਈ ਹਾਂ। ਲੈ ਕੇ ਆਏ ਜੀ ਰਾਖੀ ਬ੍ਰਾਂਡ ਦੇ ਮੁਡਾਲ ਦੇ ਸੂਟ। ਮੁਡਾਲ ਦੇ ਸੂਟ ਮੇਰੇ ਕੋਲ ਇੰਨੇ ਕੁ ਜ਼ਿਆਦਾ, ਮਤਲਬ ਮੇਰੇ ਐਵਰਗਰੀਨ ਸੂਟ ਨੇ, ਇੰਨੇ ਕੁ ਜ਼ਿਆਦਾ ਸੇਲ ਹੁੰਦੇ ਨੇ। ਤੇ ਜਦੋਂ ਮੈਂ ਤੁਹਾਨੂੰ ਹਰੇਕ ਦੇ ਵਿੱਚ Offer ਦਿੰਦੀ ਹਾਂ, ਹਰੇਕ ਮਤਲਬ ਫੈਬਰਿਕ ਤੇ ਜੋ ਮੇਰਾ ਜ਼ਿਆਦਾ ਸੇਲ ਹੁੰਦੇ ਆ, ਮੈਂ ਉਹਨਾਂ ਤੇ ਵੀ ਤੁਹਾਨੂੰ Offer ਦੇਵਾਂਗੀ। ਇਹ ਨਹੀਂ ਹੁੰਦਾ ਕਿ ਮੇਰੇ 'ਚ ਕੋਈ ਗੱਲ ਨਹੀਂ ਸੇਲ ਹੋਈ ਜਾਣਗੇ, ਮੈਂ ਤੁਹਾਨੂੰ ਇੱਦਾਂ ਵੀ ਇਹ ਮੇਰੇ ਬਾਅਦ 'ਚ ਹੋ ਜਾਣਗੇ, ਮੈਂ ਤੁਹਾਨੂੰ Offer 'ਚ ਨਹੀਂ ਦੇਣੇ ਹੈਗੇ। Offer 'ਚ ਦੇ ਰਹੇ ਹਾਂ ਜੀ ਅੱਜ ਵਾਲੇ ਸੂਟ ਤੇ Offer ਨੰਬਰ ਰਹੇਗਾ ਛੇ। ਤੇ ਸੂਟ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਏਗੀ। ਮਤਲਬ ਇਹਨਾਂ ਦੇ ਕਲਰ ਡਿਜ਼ਾਈਨ ਬਹੁਤ ਬਹੁਤ ਜ਼ਿਆਦਾ ਸੋਹਣੇ ਆ। ਸਟੱਫ ਤਾਂ ਤੁਹਾਨੂੰ ਪਤਾ ਹੀ ਹੈ ਮੁਡਾਲ ਦਾ, ਮਤਲਬ ਇੱਕ ਨਾ ਜਿਵੇਂ ਕਰੇਪ ਦਾ ਸਟੱਫ ਹੁੰਦਾ ਢਿਲਕਮਾ ਜਿਹਾ, ਉੱਦਾਂ ਦਾ ਸਟੱਫ ਹੋਏਗਾ ਇਹ ਵਾਲਾ, ਠੀਕ ਹੈ ਜੀ। ਤੇ ਇਹ ਮੇਰੇ ਜਿਹੜੇ ਸੂਟ ਨੇ, ਇਹ ਸਾਰੇ ਸੂਟ ਹੈਗੇ ਨੇ ਮਤਲਬ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ। ਅੱਜ ਤੁਹਾਨੂੰ ਸਾਰੇ ਸੂਟ ਦੇਵਾਂਗੇ ਅਸੀਂ, ਕੰਪਨੀ ਰੇਟ ਹੀ ਦੇ ਰਹੇ ਹਾਂ, ਕਿਉਂਕਿ Offer ਕਿਹਾ ਤਾਂ Offer ਦੇ ਵਿੱਚ ਹੀ ਦੇਵਾਂਗੇ। ਇਕੱਤੀ ਸੌ ਦਾ ਸੂਟ ਹੈ ਜੀ, ਜਿਹੜਾ ਵੀ ਸੂਟ ਹੈ ਅੱਜ ਦੀ ਵੀਡੀਓ ਦਾ, ਸਾਰੇ ਸੂਟ ਤੁਹਾਨੂੰ ਇਕੱਤੀ ਸੌ 'ਚ ਪੈਣਗੇ। ਜੋ ਵੀ ਸੂਟ ਤੁਸੀਂ ਲੈਣਾ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। Collection ਬਹੁਤ ਜ਼ਿਆਦਾ ਪਿਆਰੀ ਹੈ, ਉਹ ਤੁਸੀਂ ਖੁਦ ਦੇਖ ਲਿਓ ਹੁਣ, ਠੀਕ ਹੈ ਜੀ। ਤੇ ਸ਼ੁਰੂ ਕਰਦੇ ਹਾਂ। ਬ੍ਰਾਂਡਡ ਸੂਟ ਰਹਿਣਗੇ ਸਾਰੇ, ਰਾਖੀ ਬ੍ਰਾਂਡ ਦੇ ਸੂਟ ਨੇ ਜੀ। ਕੋਈ ਵਿੱਚ ਡੀਲਰ ਨਹੀਂ ਹੈਗਾ ਇਹਨਾਂ ਦੇ, ਕਈ ਵਾਰੀ ਸਾਨੂੰ ਡੀਲਰਾਂ ਤੋਂ ਮੰਗਵਾਉਣੇ ਪੈਂਦੇ ਆ। ਇਹ ਡਾਇਰੈਕਟਲੀ ਕੰਪਨੀ ਦਾ ਸਟਾਕ, ਕਿਉਂਕਿ ਜੇ ਅਸੀਂ ਘੱਟ ਕੁਆਂਟੀਟੀਆਂ ਚੱਕਦੇ ਹਾਂ ਨਾ, ਸਾਡੇ ਪਾਸ ਡੀਲਰ ਆਉਂਦੇ ਆ। ਹੁਣ ਇਹ ਕੁਆਂਟੀਟੀਆਂ ਬਹੁਤ ਨੇ, ਮੇਰੇ ਪਿੱਛੇ ਵੀ ਇਹਦੇ ਨਾਲ ਦੇ ਸੂਟ ਕਾਫੀ ਪਏ ਨੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਕਿਉਂਕਿ ਇਹ ਸਿੰਗਲ ਸਿੰਗਲ ਸੂਟ ਆ ਜਿਹੜੇ ਮੈਂ ਤੁਹਾਨੂੰ ਦਿਖਾਵਾਂਗੀ, ਸੈੱਟ ਵਾਈਜ਼ ਇੱਕ ਦੇ ਵਿੱਚ ਦੋ ਦੋ ਤਿੰਨ ਤਿੰਨ ਸੈੱਟ ਸਾਡੇ ਕੋਲ ਹੈਗੇ ਆ, Offer ਦੇ ਵਿੱਚ ਨੇ ਸੂਟ ਸਾਰੇ। ਤੇ ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਸਟੱਫ, ਠੀਕ ਹੈ ਜੀ। ਪ੍ਰਿੰਟ ਬਹੁਤ ਪਿਆਰਾ ਹੈ, ਤੁਹਾਡਾ ਜਿੰਨਾ ਮਰਜ਼ੀ ਘੇਰਾ ਏ। ਚਲੋ ਜਿਹੜੇ ਜਿਨ੍ਹਾਂ ਦਾ ਘੇਰਾ ਹੁੰਦਾ ਜੀ ਨਾਰਮਲ ਵੀਹ ਬਾਈ, ਉਹਨਾਂ ਦਾ ਤਾਂ ਨਾਰਮਲ ਹੁੰਦਾ ਹੀ ਆ। ਜੇ ਤੁਹਾਡਾ ਘੇਰਾ ਤੇਤੀ ਚੌਂਤੀ ਇੰਚ ਵੀ ਆ, ਪੈਂਤੀ ਇੰਚ ਵੀ, ਉਹ ਵੀ ਈਜ਼ੀਲੀ ਬਣੇਗਾ। ਬਾਹਾਂ 'ਚ ਵਿਦਆਊਟ ਜੋੜ ਤੋਂ। ਸਵਾ ਤਿੰਨ ਮੀਟਰ ਦੀ ਸ਼ਰਟ ਆ, ਠੀਕ ਹੈ ਜੀ। ਤੇ ਤਿੰਨ ਮੀਟਰ ਦੀ ਹੈਗੀ ਆ ਨਾਲ ਸਲਵਾਰ, ਮੁਡਾਲ ਦੇ ਸਟੱਫ ਦੀ ਸਲਵਾਰ ਰਹੇਗੀ ਤੇ ਨਾਲ ਰਹੇਗਾ ਚਨੌਨ ਸ਼ਿਫੋਨ ਦਾ ਦੁਪੱਟਾ। ਕਾਫੀ ਸਾਰਾ ਸਟਾਕ ਆ, ਇੱਕ ਇੱਕ ਸੂਟ ਖੋਲਾਂਗੇ ਤੇ ਬਾਕੀ ਕਲਰ ਆਪਸ਼ਨ ਦਵਾਂਗੇ। ਹੁਣ ਤੁਸੀਂ ਧਿਆਨ ਨਾਲ ਦੇਖ ਲਿਆ ਕਰੋ ਜਿਹੜਾ ਸੂਟ ਖੁੱਲਿਆ ਹੋਇਆ ਹੁੰਦਾ, ਡਿਜ਼ਾਈਨਿੰਗ ਕਿੱਦਾਂ ਦੀ ਹੈ ਉਹਦੀ। ਤੇ ਬਾਕੀ ਸਾਰੇ ਦਵਾਂਗੇ ਜੀ ਕਲਰ ਆਪਸ਼ਨ। ਇਕੱਤੀ ਸੌ ਪ੍ਰਾਈਸ ਆ, ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਰਹੋਗੇ ਜੇ, ਠੀਕ ਹੈ ਜੀ। ਕਲਰ ਇਹਦੇ ਵਿੱਚ ਹੈ ਮਿਲ ਜੇਗਾ ਤੁਹਾਨੂੰ ਗ੍ਰੇ, ਠੀਕ ਹੈ। ਇਹ ਗ੍ਰੇ ਕਲਰ ਦੀ ਫੋਟੋ ਆ।
ਇੱਕ ਕਲਰ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ ਮਹਿੰਦੀ, ਠੀਕ ਹੈ। ਇੱਦਾਂ ਆਉਣਗੇ ਸੂਟ। ਇਹ ਰਾਖੀ ਦਾ ਬ੍ਰਾਂਡ ਹੈ ਜੀ। ਸੂਟ ਦੇ ਤਾਂ ਸੌਰੀ ਇਹ ਤਾਂ ਟੈਗ ਤਾਂ ਲੱਗਿਆ ਹੀ ਹੋਇਆ, ਪ੍ਰੋਪਰ ਤੁਹਾਨੂੰ ਸ਼ਰਟ ਤੇ ਤੇ ਦੁਪੱਟੇ ਤੇ ਵੀ ਇਹਨਾਂ ਦੀ ਸਟੈਂਪ ਮਿਲੇਗੀ। ਇੱਕ ਕਲਰ ਇਹ ਆ ਜੀ, ਇਹ ਵੀ ਬਹੁਤ ਸੋਹਣਾ ਗ੍ਰੀਨ ਗ੍ਰੇ ਜਿਹਾ ਸ਼ੇਡ ਆ, ਠੀਕ ਹੈ। ਚਾਰ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ ਇਕੱਤੀ ਸੌ ਅੱਜ ਦੀ ਸਾਰੀ ਵੀਡੀਓ ਦਾ। ਇਹ ਸੂਟ ਮੇਰੇ ਬਹੁਤ ਜ਼ਿਆਦਾ ਡਿਮਾਂਡ ਤੇ ਸੀਗੇ ਤੇ ਪੈਂਤੀ ਸੌ ਪ੍ਰਾਈਸ ਸੀਗਾ ਇਹਨਾਂ ਸੂਟਾਂ ਦਾ। ਜਿਨ੍ਹਾਂ ਜਿਨ੍ਹਾਂ ਕੋਲ ਗਏ ਹੋਏ ਨੇ, ਘੱਟ ਤੋਂ ਘੱਟ ਸੌ ਡੇਢ ਸੌ ਪੀਸ ਅਸੀਂ ਇਹ ਵਾਲਾ ਸੇਲ ਕੀਤਾ। ਤੇ ਹਰੇਕ ਮੌਸਮ 'ਚ ਪੈਣ ਵਾਲਾ ਸੂਟ ਹੈ ਇਹ। ਗਰਮੀ 'ਚ ਵੀ ਬਹੁਤ ਈਜ਼ੀਲੀ ਪਾ ਸਕਦੇ ਹੋ, ਠੰਡਾ ਰਹਿਣ ਵਾਲਾ ਸਟੱਫ ਆ। ਮੁਡਾਲ ਦਾ ਸਟੱਫ ਹੈ ਜੀ, ਆਰੀ ਵਰਕ ਦੇ ਨਾਲ ਹਾਈਲਾਈਟ ਆ ਸਾਰਾ ਸੂਟ। ਤਿੰਨ ਤਿੰਨ ਮੀਟਰ ਦੀਆਂ ਹੈਗੀਆਂ ਨੇ ਇਹਨਾਂ ਦੀਆਂ ਸ਼ਰਟਾਂ, ਸਵਾ ਤਿੰਨ ਮੀਟਰ ਹੀ ਆ, ਤਿੰਨ ਮੀਟਰ ਤੋਂ ਘੱਟ ਨਹੀਂ ਹੈਗਾ, ਠੀਕ ਹੈ ਜੀ। ਨੇਵੀ ਬਲੂ ਕਲਰ ਆ ਤੇ ਨਾਲ ਹੈਗਾ ਚਨੌਨ ਸ਼ਫੋਨ ਦਾ ਲੰਮਾ ਚੌੜਾ ਜਿਹਾ ਦੁਪੱਟਾ, ਖੁੱਲਾ ਡੁੱਲਾ ਜਿਹਾ, ਠੀਕ ਹੈ। ਜਿੱਦਾਂ ਦੇਖੋ ਇਹ ਨੇਵੀ ਆ ਤਾਂ ਇਦਾਂ ਦੋ ਦੋ ਸੂਟ ਹੈਗੇ ਆ, ਕਿਸੇ 'ਚ ਦੋ ਨੇ, ਕਿਸੇ 'ਚ ਤਿੰਨ ਨੇ। ਨੈਕਸਟ ਆ ਗਿਆ ਜੀ ਵਾਈਨ ਕਲਰ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨਿੰਗ ਤੁਸੀਂ ਦੇਖ ਲਈ ਖੁੱਲੇ ਹੋਇਆਂ ਦੀ। ਇਹ ਹੈਗਾ ਇੱਕ ਇਹਦੇ ਵਿੱਚ ਬਲੈਕ ਕਲਰ, ਬਲੈਕ ਦੇ ਵੀ ਇਹ ਤੁਹਾਨੂੰ ਸਾਰੀ ਸੱਤ ਤੋਂ ਦੋ ਦੋ ਸੈੱਟ ਹੀ ਖੁੱਲ ਗਏ ਆ, ਨਹੀਂ ਸਾਡਾ ਇੱਕ ਇੱਕ ਪੈਕ ਪਿਆ ਹੁੰਦਾ। ਤੇ ਇੱਕ ਤੁਹਾਨੂੰ ਇਹ ਮਿਲ ਜਾਣਗੇ ਜੀ ਮਸਟਰਡ ਕਲਰ ਦੇ ਵਿੱਚ, ਯੈਲੋ ਕਲਰ ਆ, ਬਹੁਤ ਸੋਹਣਾ ਕਲਰ ਆ, ਠੀਕ ਹੈ ਜੀ। ਬਹੁਤ ਸੋਹਣੇ ਜਿਹੇ ਸੂਟ ਨੇ, ਕਲਰ ਡਿਜ਼ਾਈਨ ਤੁਹਾਡੇ ਸਾਹਮਣੇ ਨੇ ਸਾਰੇ। ਸਟੱਫ ਬਹੁਤ ਜ਼ਿਆਦਾ ਫਾਈਨ ਆ ਤੇ ਕਾਫੀ ਘੱਟ ਪ੍ਰਾਈਸ 'ਚ ਦੇ ਰਹੇ ਆ। ਰਾਖੀ ਬ੍ਰਾਂਡ ਦੇ ਉੱਪਰ ਔਰਗੈਂਜ਼ਾ ਦੇ ਸੂਟ ਦੇ ਰਹੇ ਹਾਂ ਜੀ, ਬਹੁਤ ਸੌਫਟ ਔਰਗੈਂਜ਼ਾ। ਔਰਗੈਂਜ਼ਾ ਦਾ ਸਟੱਫ ਮੈਨੂੰ ਤਾਂ ਪਰਸਨਲੀ ਬਹੁਤ ਪਸੰਦ ਆ। ਜਿਹੜਾ ਮੈਂ ਅੱਜ ਸੂਟ ਵੀਅਰ ਕੀਤਾ ਹੋਇਆ ਇਹ ਵੀ ਔਰਗੈਂਜ਼ਾ ਦਾ ਏ। ਮੈਨੂੰ ਇਹਨਾਂ ਦੀ ਫਿਟਿੰਗ ਵਗੈਰਾ ਬਹੁਤ ਸੋਹਣੀ ਲੱਗਦੀ ਔਰਗੈਂਜ਼ਾ ਦੇ ਸੂਟਾਂ ਦੇ। ਕਈ ਕਹਿੰਦੇ ਨੇ ਕਿ ਖੜੇ ਖੜੇ ਰਹਿਣੇ ਵਾਲਾ ਸਟੱਫ ਹੁੰਦਾ ਔਰਗੈਂਜ਼ਾ, ਪਰ ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਜੀ, ਅੱਛੇ ਲੱਗਦੇ ਆ ਸੂਟ। ਇਹ ਦੇਖੋ ਇਹਦਾ ਸਾਰਾ ਵਰਕ, ਠੀਕ ਹੈ, ਬਾਜੂ ਤੇ ਵੀ ਵਰਕ ਆ। ਇਹਨਾਂ ਦੇ ਨਾਲ ਹੈਗੀਆਂ ਨੇ ਜੀ ਇਹ ਸਿਲਕ ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦਾ ਹੀ ਹੈਗਾ, ਬਹੁਤ ਸੌਫਟ ਦੇ ਉੱਪਰ ਦੁਪੱਟਾ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਕੁਛ ਇਦਾਂ ਦੀ ਲੁੱਕ ਆਏਗੀ ਬਣਨ ਤੋਂ ਬਾਅਦ। ਕਲਰ ਹੈਗਾ ਜੀ ਇਹਦੇ ਵਿੱਚ ਇਹ ਨੇਵੀ ਗ੍ਰੇ ਜਿਹਾ ਕਲਰ ਆ, ਨੇਵੀ ਬਲੂ ਹੀ ਕਹਿ ਸਕਦੇ ਹੋ। ਇੱਕ ਹੈਗਾ ਜੀ ਮੈਰੂਨ ਸ਼ੇਡ, ਠੀਕ ਹੈ। ਕਲਰ ਬਹੁਤ ਸੋਹਣੇ ਸੋਹਣੇ ਆ, ਨਵੇਂ ਨਵੇਂ ਜਿਹੇ ਸ਼ੇਡ ਨੇ। ਕਲਰ ਕਾਫੀ ਜ਼ਿਆਦਾ ਨੇ ਇਹਨਾਂ ਦੇ ਵਿੱਚ ਕਲਰ ਆਪਸ਼ਨ। ਇਹ ਥੋੜਾ ਜਿਹਾ ਵਾਈਨ ਜੀ ਟੋਨ ਦੇ ਉੱਪਰ ਆ ਜਾਏਗਾ ਤੇ ਇੱਕ ਆ ਜਾਏਗਾ ਜੀ ਇਹ ਯੈਲੋ ਮਸਟਰਡ ਜਿਹਾ, ਮਿੱਠੇ ਮਿੱਠੇ ਜਿਹੇ ਬਹੁਤ ਸੋਹਣੇ ਕਲਰ ਨੇ। ਜਦੋਂ ਅਸੀਂ ਇਹ ਵਾਲੇ ਸੂਟ ਲੈ ਕੇ ਆਏ ਸੀ, ਇਹ ਸਿਰਫ ਮਤਲਬ ਕਿ ਪਹਿਲੇ ਟਾਈਮ ਦੇ ਵਿੱਚ ਹੀ ਘੰਟੇ ਘੰਟੇ ਦੇ ਵਿੱਚ ਵਿੱਚ ਹੀ ਸੂਟ ਸੋਲਡ ਆਊਟ ਸੀਗੇ। ਇਦਾਂ ਦਾ ਹੀ ਕੁਝ ਹੋਰ ਲੈ ਕੇ ਆਏ ਹਾਂ ਹੁਣ। ਦੇਖੋ ਜੀ ਸੂਟ, ਕਲਰ ਬਹੁਤ ਪਿਆਰਾ ਹੈ। ਕਲਰ ਦੇ ਉੱਪਰ ਜਿਹੜਾ ਪ੍ਰਿੰਟ ਹੈ ਉਹ ਬਹੁਤ ਜ਼ਿਆਦਾ ਖਿੜ ਰਿਹਾ ਹੈ। ਸਟੱਫ ਤਾਂ ਬਹੁਤ ਸੋਹਣਾ ਹੈਗਾ ਹੀ ਆ। ਠੀਕ ਹੈ ਜੀ, ਸਵਾ ਤਿੰਨ ਮੀਟਰ ਦੀ ਸ਼ਰਟ ਆ। ਜਿੰਨੇ ਵੀ ਅੱਜ ਦੇ ਵੀਡੀਓ ਦੇ ਸੂਟ ਨੇ ਸਾਰੇ ਸਵਾ ਤਿੰਨ ਤਿੰਨ ਮੀਟਰ ਦੀਆਂ ਇਹਨਾਂ ਦੀਆਂ ਸ਼ਰਟ ਆ, ਤਿੰਨ ਤਿੰਨ ਮੀਟਰ ਦੇ ਸਲਵਾਰ ਦਾ ਸਟੱਫ ਆ ਤੇ ਦੁਪੱਟੇ ਤਾਂ ਲੰਮੇ ਚੌੜੇ ਇਹਨਾਂ ਦੇ ਹੈਗੇ ਹੀ ਆ। ਸੇਮ ਦੇ ਵਿੱਚ ਦੋ ਦੋ ਸੂਟ ਤੁਹਾਨੂੰ ਮਿਲ ਜਾਣਗੇ ਜੀ। ਕਲਰ ਆਪਸ਼ਨ ਦੇਖ ਲਓ, ਬਹੁਤ ਸੋਹਣੇ ਸੋਹਣੇ ਕਲਰ ਨੇ, ਕਲਰ ਸਾਰੇ ਬਹੁਤ ਪਿਆਰੇ ਆ। ਠੀਕ ਹੈ ਜੀ, ਇੱਕ ਅੱਗੇ ਜਾ ਇਹ ਰਾਇਲ ਬਲੂ ਜਿਹਾ ਸ਼ੇਡ ਆ, ਇਹ ਵੀ ਬਹੁਤ ਪਿਆਰਾ ਕਲਰ ਆ। ਚਾਰ ਕਲਰ ਨੇ, ਚਾਰਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਕਿਉਂਕਿ ਬਹੁਤ ਜ਼ਿਆਦਾ ਤੁਹਾਡੇ ਵਾਸਤੇ ਬੈਨੀਫਿਟ ਆ ਜਿਹੜਾ ਤੁਹਾਨੂੰ ਡਿਸਕਾਊਂਟ ਦੇ ਵਿੱਚ ਅਸੀਂ ਇਹ ਵਾਲੇ ਸੂਟ ਦੇ ਰਹੇ ਹਾਂ। ਨੈਕਸਟ ਹੈਗਾ ਜੀ ਰਾਖੀ ਬ੍ਰਾਂਡ ਦਾ ਇੱਕ ਕਰੇਪ ਦੇ ਉੱਪਰ ਸਰਵੋਸਕੀ ਵਰਕ ਦੇ ਨਾਲ ਸੂਟ ਰਹੂਗਾ। ਠੀਕ ਹੈ ਜੀ, ਬਹੁਤ ਸੋਹਣਾ ਪ੍ਰਿੰਟ ਆ, ਕਰੇਪ ਦਾ ਸੂਟ ਹੈ ਇਹ। ਠੀਕ ਹੈ, ਨੀਚੇ ਘੇਰੇ ਤੇ ਔਰਗੈਂਜ਼ਾ ਦਾ ਵਰਕ ਵਾਲੀ ਪੱਟੀ ਲੱਗੀ ਹੋਈ ਆ। ਇਹ ਢਾਈ ਮੀਟਰ ਦੀ ਸ਼ਰਟ ਆ, ਇਹਦੇ ਨਾਲ ਕਰੇਪ ਦੀ ਸਲਵਾਰ ਹੈ ਜੀ ਮਹਿੰਦੀ ਕਲਰ ਦੀ ਤੇ ਪਿਓਰ ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ।
ਦੁਪੱਟੇ ਦੇ ਜਿਹੜੇ ਛੋਟੇ ਲੜ ਨੇ, ਉਹਨਾਂ ਤੇ ਘੇਰੇ ਵਾਂਗ ਤੁਹਾਨੂੰ ਪ੍ਰੋਪਰ ਵਰਕ ਮਿਲੂਗਾ ਤੇ ਬਾਕੀ ਖੁੱਲਾ ਡੁੱਲਾ ਜਿਹਾ ਇਹਦਾ ਲੰਮਾ ਚੌੜਾ ਜਿਹਾ ਦੁਪੱਟਾ ਪ੍ਰਿੰਟਡ। ਠੀਕ ਹੈ ਜੀ। ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ। ਕਰੇਪ ਤੇ ਨੇ ਇਹ ਵਾਲੇ ਸੂਟ ਆ ਜਿਹੜੇ, ਇਹ ਸਾਰੇ ਕਰੇਪ ਤੇ ਨੇ। ਦੇਖੋ, ਦੋਨਾਂ ਸੂਟਾਂ 'ਚ ਕਾਫੀ ਜ਼ਿਆਦਾ ਫਰਕ ਆ, ਦੋਨੋਂ ਹੀ ਗ੍ਰੇ ਟੋਨ ਤੇ ਨੇ। ਠੀਕ ਹੈ ਜੀ। ਕਲਰ ਚਾਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਬਹੁਤ ਪਿਆਰਾ ਪ੍ਰਿੰਟ। ਇਹ ਸੂਟ ਅਸੀਂ ਤੇਤੀ ਸੌ ਪੈਂਤੀ ਸੌ ਦੇ ਵਿੱਚ ਕੱਢਦੇ ਹੁੰਦੇ ਆ ਹਮੇਸ਼ਾ ਹੀ, ਕਿਉਂਕਿ ਸਾਨੂੰ ਕੋਸਟ ਹੀ ਇੰਨੀ ਕਰਦਾ ਜੀ, ਜੀ ਐਸ ਟੀ ਸਾਰਾ ਕੁਛ, ਡੀਲਿੰਗ ਡੀਲਰਾਂ ਦੇ ਥਰੂ। ਅੱਜ ਡਾਇਰੈਕਟਲੀ ਕੰਪਨੀ ਤੋਂ ਸਟਾਕ ਮੰਗਵਾਇਆ, ਕਾਫੀ ਦਿਨ ਦਾ ਰਿਕੁਐਸਟਾਂ ਕਰ ਕਰਕੇ ਮੰਗਵਾ ਰਹੇ ਹਾਂ, ਕਿਉਂਕਿ ਮੈਨੂੰ ਇੱਦਾਂ ਜੇ ਮੈਂ ਆਫਰ ਦੇ ਰਹੀ ਹਾਂ ਤਾਂ ਉਹਦੇ ਵਿੱਚ ਮੈਂ ਤੁਹਾਨੂੰ ਸਟੱਫ ਵੀ ਬੈਸਟ ਦੇਵਾਂ। ਬਹੁਤ ਜ਼ਿਆਦਾ ਵੇਟ ਰਹਿੰਦੀ ਹੈ ਤੁਹਾਨੂੰ ਮੇਰੀ ਵੀਡੀਓ ਦੀ। ਇਹ ਹੈਗਾ ਜੀ ਗ੍ਰੇ ਕਲਰ ਦੀ ਇਹਦੇ ਨਾਲ ਸਲਵਾਰ ਤੇ ਲੰਮਾ ਚੌੜਾ ਜਿਹਾ ਬਹੁਤ ਪਿਆਰਾ ਫੋਰ ਸਾਈਡ ਵਰਕ ਦੇ ਨਾਲ ਦੁਪੱਟਾ ਚਨੌਨ ਸ਼ਿਫੋਨ ਦੇ ਉੱਪਰ। ਕਲਰ ਆਪਸ਼ਨ ਦੇਖ ਲਓ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਇਹਨਾਂ ਦੇ। ਠੀਕ ਹੈ ਜੀ। ਸੇਮ ਹੀ ਕਲਰ 'ਚ ਦੋ ਸੂਟ ਮਿਲ ਜਾਣਗੇ। ਜਿਹੜਾ ਸੂਟ ਆਪਾਂ ਖੋਲ੍ਹਿਆ, ਉਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ, ਦੋ ਤੋਂ ਵੀ ਤਿੰਨ ਹੀ ਮਿਲ ਜਾਣਗੇ। ਠੀਕ ਹੈ। ਇੱਕ ਕਲਰ ਤੁਹਾਨੂੰ ਅਨੀਅਨ ਜਿਹਾ ਸ਼ੇਡ ਆ ਜੀ, ਇਸ 'ਚ ਮਿਲ ਜਾਏਗਾ। ਠੀਕ ਹੈ। ਇੱਕ ਮਿਲ ਜਾਏਗਾ ਗੋਲਡਨ ਜਿਹਾ ਸ਼ੇਡ ਆ, ਇਹ ਵੀ ਬਹੁਤ ਪਿਆਰਾ ਕਲਰ ਆ। ਕੁਆਂਟੀਟੀਆਂ ਵਾਧੂ ਨੇ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਇਹ ਤਾਂ ਹਾਲੇ ਮੈਂ ਤੁਹਾਨੂੰ ਦੋ ਦੋ ਸੈੱਟ ਦਿਖਾ ਰਹੀ ਹਾਂ, ਬਾਕੀ ਸਾਡੇ ਕੋਲ ਪੈਕ ਪਿਆ ਸਾਰਾ ਸਟਾਕ ਇਹਨਾਂ ਦਾ। ਨੈਕਸਟ ਡਿਜ਼ਾਈਨ, ਸਟੱਫ ਤਾਂ ਬਹੁਤ ਸੋਹਣਾ, ਸਟੱਫ ਕਿੰਨੀ ਹੋ ਤੁਸੀਂ ਬੇਫਿਕਰ ਹੀ ਹੋ। ਜਦੋਂ ਤੁਹਾਡੇ ਕੋਲ ਆ ਜਾਏਗਾ, ਉਸ ਟਾਈਮ ਤੁਹਾਨੂੰ ਪਤਾ ਲੱਗੇਗਾ ਕਿ ਬਿਲਕੁਲ ਮੱਖਣ ਮਲਾਈ ਦੀ ਤਰ੍ਹਾਂ ਸਟੱਫ ਹੈ ਇਹ। ਪ੍ਰਿੰਟ ਦੇਖੋ ਜੀ, ਸਾਰਾ ਹੀ ਪ੍ਰਿੰਟ ਆਰੀ ਵਰਕ ਦੇ ਨਾਲ ਹਾਈਲਾਈਟ ਆ। ਬਹੁਤ ਸੋਹਣਾ ਡਿਜ਼ਾਈਨ। ਸਵਾ ਤਿੰਨ ਮੀਟਰ ਦੀ ਸ਼ਰਟ ਹੈ, ਬੈਕ ਦਾ ਪ੍ਰਿੰਟ ਆ ਸੇਮ ਤੇ ਇਹ ਰਹਿਣਗੇ ਬਾਜੂ। ਇਹਨਾਂ ਦੇ ਨਾਲ ਤੁਹਾਨੂੰ ਔਰਗੈਂਜ਼ਾ ਦੇ ਦੁਪੱਟੇ ਮਿਲਣਗੇ ਜੀ ਤੇ ਦੁਪੱਟਾ ਮਿਲੂਗਾ ਤੁਹਾਨੂੰ ਬਨਾਰਸੀ ਬੂਟੀ ਦੇ ਨਾਲ। ਦੇਖੋ, ਸਾਰੇ ਦੁਪੱਟੇ 'ਚ ਬਨਾਰਸੀ ਬੂਟੀ ਆ। ਬਹੁਤ ਸੋਹਣਾ ਸੂਟ ਆ, ਕੋਈ ਮਰਜ਼ੀ ਏਜ ਪਾ ਸਕਦੀ ਹੈ ਜੀ ਇਹਨਾਂ ਸੂਟਾਂ ਨੂੰ। ਇਹਦੇ ਵਿੱਚ ਸੂਟ ਹੀ ਸਿਰਫ ਦੋ ਨੇ, ਇੱਕ ਮਰਜੈਂਟਾ ਕਲਰ ਤੇ ਇੱਕ ਮਸਟਰਡ ਕਲਰ। ਠੀਕ ਹੈ ਜੀ। ਨੈਕਸਟ ਸੂਟ, ਪ੍ਰਿੰਟ ਦੇਖੋ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਆ। ਠੀਕ ਹੈ ਜੀ। ਇਹ ਹੈਗਾ ਇਹਦਾ ਔਰਗੈਂਜ਼ਾ ਦਾ ਦੁਪੱਟਾ ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਹੀ ਵੀਡੀਓ ਦਾ ਇਕੱਤੀ ਸੌ। ਮੈਂ ਨਾ ਹੁਣ ਨੀਚੇ ਵੀ ਮੈਂ ਜਿਹੜਾ ਮੇਰਾ ਟਾਈਟਲ ਹੁੰਦਾ, ਉਹਦੇ ਵਿੱਚ ਵੀ ਆਪਾਂ ਪ੍ਰਾਈਸ ਮੈਂਸ਼ਨ ਕਰ ਦਿਆ ਕਰਾਂਗੇ। ਇਹ ਹੈਗਾ ਜੀ ਸੂਟ, ਬਹੁਤ ਪਿਆਰਾ ਡਿਜ਼ਾਈਨ, ਸਕਿਨ ਕਲਰ ਦੀ ਸ਼ਰਟ ਆ, ਸਵਾ ਤਿੰਨ ਮੀਟਰ ਦੀ ਸ਼ਰਟ ਆ, ਤਿੰਨ ਮੀਟਰ ਦੀ ਮਸਟਰਡ ਕਲਰ ਦੇ ਵਿੱਚ ਸਲਵਾਰ ਆ ਜੀ ਤੇ ਚਨੌਨ ਸ਼ਿਫੋਨ ਦਾ ਬਹੁਤ ਸੋਹਣਾ ਜਿਹਾ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਮਿਲਣਗੇ ਦੋ ਕਲਰ। ਇਹ ਹੈਗਾ ਇਹਦਾ ਸੈਕਿੰਡ ਕਲਰ। ਪ੍ਰਾਈਸ ਹੈਗਾ ਇਕੱਤੀ ਸੌ ਅੱਜ ਦੀ ਸਾਰੀ ਵੀਡੀਓ ਦਾ। ਸੂਟ ਦਾ ਪ੍ਰਿੰਟ ਦੇਖਿਓ ਜੀ, ਬਹੁਤ ਪਿਆਰਾ ਪ੍ਰਿੰਟ ਆ। ਇਹ ਸਿੰਗਲ ਪੀਸ ਆ। ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ ਇਹ ਜੈਪੁਰੀ ਪ੍ਰਿੰਟ ਦੇ ਵਿੱਚ, ਬਾਂਦਨੀ ਪ੍ਰਿੰਟ ਦੇ ਉੱਪਰ ਬਹੁਤ ਸੋਹਣਾ ਸੂਟ, ਘੇਰਾ ਬਹੁਤ ਸੋਹਣਾ ਇਸ ਦਾ ਪ੍ਰਿੰਟ ਆ ਜਿਹੜਾ ਟੋਟਲੀ ਗੱਠ ਕਢਾਈ ਦੇ ਨਾਲ ਹਾਈਲਾਈਟ ਆ। ਤੇ ਇਹ ਪਿਛਲਾ ਪੱਲਾ, ਬਾਜੂ ਤੇ ਰਾਖੀ ਦਾ ਬ੍ਰਾਂਡ ਆ ਜੀ। ਸਾਰੀ ਸੂਟ ਮੋਡਾਲ ਦਾ ਸੂਟ ਆ, ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦੂਜਾ ਮਿਲ ਜੇਗਾ ਜੀ ਇਹ ਥੋੜਾ ਪਿੰਕ ਗਾਜਰੀ ਜਿਹਾ ਸ਼ੇਡ। ਨੈਕਸਟ ਇਹ ਸਿੰਗਲ ਸਿੰਗਲ ਪੀਸ ਵੀ ਜਿਹੜੇ ਇਹ ਉਨਤਾਲੀ ਸੌ ਵਾਲੇ ਸੂਟ ਨੇ, ਇੱਕ ਇੱਕ ਪੀਸ ਪਿਆ, ਵਿੱਚ ਹੀ ਕੱਢ ਰਹੇ ਆ ਜੀ ਹੁਣ ਸਾਰੇ ਸੂਟ ਇਹ। ਬਹੁਤ ਸੋਹਣਾ ਕਲਰ ਡਿਜ਼ਾਈਨ ਪ੍ਰਿੰਟ ਸੂਟ ਦਾ। ਇਹ ਮੈਚਿੰਗ ਸੂਟ ਨੇ ਸਾਰੇ, ਦੁਪੱਟੇ ਦੇ ਵਿੱਚ ਵਰਕ ਰਹੂਗਾ, ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਹੈਗਾ ਜੀ ਕਰੇਪ ਦੇ ਉੱਪਰ ਸੂਟ, ਕਰੇਪ ਦਾ ਸੂਟ ਆ। ਕਿੰਨਾ ਸੋਹਣਾ ਕਲਰ ਡਿਜ਼ਾਈਨ ਆ ਸੂਟ ਦਾ।
ਬੁਕਿੰਗ ਸਾਡੀ ਸਿਰਫ ਮੈਸੇਜ ਤੇ ਰਹਿੰਦੀ ਆ। ਜਦੋਂ ਤੁਸੀਂ ਫੋਨ ਕਰਦੇ ਹੋ ਜੀ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਹੈਗਾ। ਮੈਸੇਜ ਤੇ ਬੁਕਿੰਗ ਰਹਿੰਦੀ ਹੈ, ਨਾਲ ਦੀ ਨਾਲ ਰਿਪਲਾਈ ਦਿੰਦੇ ਆ ਸਭ ਦੇ। ਤੇ ਰਿਕੁਐਸਟ ਆ, ਫੋਨ ਥੋੜ੍ਹੇ ਜਿਹੇ ਘੱਟ ਤੇ ਸਾਰੀ ਮੈਸੇਜ ਤੇ ਹੀ ਬੁਕਿੰਗ ਲੈਂਦੇ ਆਪਾਂ। ਇਹ ਵੀਡੀਓ ਅਸੀਂ ਮਤਲਬ ਇੱਕ ਕੱਲ੍ਹ ਜਾਂ ਪਰਸੋਂ ਅਪਲੋਡ ਕਰਾਂਗੇ। ਮੈਂ ਇੱਕ ਦਿਨ ਪਹਿਲਾਂ ਬਣਾ ਲੈਂਦੀ ਹਾਂ ਵੀਡੀਓ, ਫਿਰ ਅਸੀਂ ਬੁਕਿੰਗ ਕੱਢਣੀ ਵੀ ਹੁੰਦੀ ਹੈ ਸਾਰੇ ਸੂਟਾਂ ਦੀ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਬਾਕੀ ਤੁਸੀਂ ਦੱਸ ਦਿਓ ਜੀ ਕਮੈਂਟ ਕਰਕੇ Collection ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ। ਤੁਹਾਡਾ ਬਹੁਤ ਸਾਰਾ ਪਿਆਰ ਆ ਮੇਰੇ ਨਾਲ, ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਸਟਾਕ ਜੋ ਵੀ ਪਾਉਂਦੇ ਆ ਕਲੀਅਰ ਹੁੰਦਾ ਸਾਰਾ, ਤੇ ਜਿਹੜਾ ਸਾਡੇ ਕੋਲ ਹੁੰਦਾ ਸੀ ਉਹਦੀ ਬੈਕ ਫੋਟੋ ਪਾ ਦਿੰਦੇ ਆ। ਕੋਸ਼ਿਸ਼ ਕਰਾਂਗੇ ਜੋ ਸਾਡੇ ਕੋਲ ਦੋ ਦੋ ਤਿੰਨ ਤਿੰਨ ਸੂਟ ਬਚਦੇ ਆ, ਲਾਸਟ ਵਿੱਚ ਉਹ ਸਾਰਿਆਂ ਦੀ ਇੱਕ ਮਿਕਸ ਵੀਡੀਓ ਪਾ ਦਾਂਗੇ। ਠੀਕ ਹੈ ਜੀ, ਤੇ ਅੱਜ ਲਈ thank you, thank you so much.